ਦੇਖੋ ਕੀ ਸ਼ੇਪ ਕੀ ਬਣੀ ਦੀ ਇਹਦੀ, ਦੇਖੋ ਸ਼ੇਪ ਇਹਦੀ, ਕਿਆ ਬਾਤ ਹੈ, ਹੈਂ। ਤੇ ਹਲਕਾ ਹਲਕਾ ਬਰਾਊਨ ਬਲੈਕ, ਬਰਾਊਨ ਬਲੈਕ ਪਹਾੜ ਆ ਇਹ। ਤੇ ਉਸ ਤੋਂ ਬਾਅਦ ਚੋਂ ਇੱਧਰਲੀ ਸਾਈਡ ਚੈੱਕ ਕਰੋ ਤੁਸੀਂ। ਤੇ ਇੱਧਰਲੀ ਸਾਈਡ ਆ ਉੱਤੇ ਬੱਦਲ ਆ ਕਾਫੀ ਜ਼ਿਆਦਾ ਤੇ ਬਰਫ਼ ਵਾਲੇ ਪਹਾੜ ਆ। ਤੇ ਇੱਧਰਲੀ ਸਾਈਡ ਵੀ ਆਹ ਦੇਖੋ, ਇੱਧਰ ਦੇ ਪਹਾੜ 'ਚ, ਇਹ ਵਾਲੇ ਪਹਾੜ 'ਚ ਕਿੰਨਾ ਫਰਕ ਆ, ਦੇਖੋ ਕਲਰ ਦਾ। ਇਹ ਵਾਲੇ ਪਹਾੜ 'ਚ ਤੇ ਆਹ ਵਾਲੇ ਪਹਾੜ 'ਚ ਵੇਖੋ ਕਿੰਨਾ ਫਰਕ ਆ। ਤੇ ਪਾਣੀ ਉੱਤੋਂ ਆਣ ਡਿਆ ਵਾ, ਆਹ ਦੇਖੋ ਝਰਨੇ ਬਣ ਕੇ। ਤੇ ਆਹ ਉੱਤੇ ਜਿਹੜੇ ਆ ਸਾਰੇ ਬਰਫ਼ ਵਾਲੇ ਪਹਾੜ ਆ, ਉੱਤੇ ਬੱਦਲ ਜਿੱਥੇ ਹੋਏ ਦਾ ਬਰਫ਼ ਪੈਂਦੀ ਰਹਿੰਦੀ ਆ। ਤੇ ਬੱਦਲ ਕਰਕੇ ਬਰਫ਼ ਲੱਭ ਨਹੀਂ ਰਹੀ, ਉੱਦਾਂ ਸਾਰੇ ਜਿੰਨੇ ਆ ਇਹ ਉੱਪਰ ਜਿਹੜੇ ਆ, ਇਹ ਸਾਰੇ ਟੋਟਲੀ ਜਿਹੜੇ ਆ ਬਰਫ਼ ਵਾਲੇ ਪਹਾੜ ਆ। ਤੇ ਕੋਈ 10 ਕੁ ਕਿਲੋਮੀਟਰ Pangong Lake ਰਹਿ ਗਈ ਆ, 10 ਕੁ ਕਿਲੋਮੀਟਰ ਰਹਿ ਗਈ ਆ। ਤੇ ਜਲਦੀ ਜਲਦੀ ਪਹੁੰਚੀਏ। ਤੇ ਉਹ ਸਾਹਮਣੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਾਂ, ਆਹ ਦੇਖੋ ਉੱਤੇ ਧੁੱਪ ਪੈਣ ਡਈ ਹੈ, ਸ਼ਾਇਦ ਥੋੜਾ ਜਿਹਾ ਬੱਦਲ ਸੂਰਜ ਤੋਂ ਓਹਲੇ ਹੋਇਆ ਹੋਣਾ। ਆਹ ਦੇਖੋ ਕਿੰਨਾ ਸੋਹਣਾ ਇਹ ਵੀ ਲੱਗਣ ਡਿਆ। ਲੋ ਵੀ ਵੇਟ ਤੁਹਾਡੀ ਹੋ ਗਈ ਆ ਖਤਮ। ਯਾਰ ਦੂਰੋਂ ਹੀ ਇੰਨੀ ਸੋਹਣੀ ਲੱਗਣ ਡਈ ਆ ਤੇ ਕਿੰਨੀ ਸੋਹਣੀ ਹੋਏਗੀ Pangong Lake, ਕਿਆ ਬਾਤ ਹੈ। ਤੇ ਮਾੜੀ ਝਲਕ ਤੁਹਾਨੂੰ ਦਿੰਦਾ, ਉਹ ਵੇਖੋ ਨੁੱਕਰ ਮਾੜੀ ਜਿਹੀ ਲੱਭਣ ਡਈ ਹੈ ਨਾ ਉਹ ਆ। ਓਏ ਹੋਏ ਹੋਏ ਹੋਏ, ਦੂਰੋਂ ਹੀ ਇੰਨਾ ਸੋਹਣਾ ਪਾਣੀ ਆ ਉਹਦਾ ਲੱਗਣ ਡਿਆ ਦਾ, ਤੇ ਲਾਗੇ ਜਾ ਕੇ ਵੇਖਾਂਗੇ ਤੇ ਕਿੰਨੀ ਸੋਹਣੀ ਹੋਏਗੀ ਯਾਰ, ਕਿਆ ਬਾਤ। ਓਏ ਹੋਏ ਹੋਏ, ਉਹ ਦੇਖੋ। ਤੇ ਜ਼ੂਮ ਕਰਕੇ ਮੈਂ ਤੁਹਾਨੂੰ ਦੱਸਣਾ ਨਹੀਂ, ਕਿਉਂਕਿ ਹੁਣ ਮੈਂ ਤੁਹਾਨੂੰ ਲਾਗੇ ਜਾ ਕੇ ਤੇ ਫੇਰ ਹੀ ਵਿਊ ਦੱਸਣਾ। ਤੇ ਬਹੁਤ ਵੱਡੀ ਇਹ ਲੇਕ ਆ ਤੇ ਪਹਾੜ ਤੁਸੀਂ ਚੈੱਕ ਕਰ ਲਓ ਲਾਗੇ ਵਾਲਾ, ਰੰਗ ਬਰੰਗੇ ਪਹਾੜ ਨੇ। ਤੇ ਬਾਰਿਸ਼ ਇਸ ਸਾਈਡ ਨਹੀਂ ਹੋਣ ਡਈ, ਇਹ ਚੀਜ਼ ਦਾ ਫਾਇਦਾ ਵਾ। ਉਹ ਸਾਹਮਣੇ ਦੇਖੋ। ਤੇ threeidiots ਦੀ movie ਦਾ ਲਾਸਟ ਸੀਨ ਜਿਹੜਾ, ਜਦੋਂ ਰੈਂਚੋ ਨੂੰ ਲੱਭਣ ਆਉਂਦੇ ਆ, ਤੇ ਉਹ ਇੱਥੋਂ ਦਾ ਹੀ ਆ। ਤੇ ਵਾਟਰ ਕ੍ਰੋਸਿੰਗ ਆ ਗਈ ਆ, ਤੇ ਵਾਟਰ ਕ੍ਰੋਸਿੰਗ ਵੀ ਤੁਹਾਨੂੰ ਦਿਖਾ ਦਿੰਦੇ ਆ। ਦੇਖੋ, ਇਹ ਤੇ ਛੋਟੀ ਜਿਹੀ ਵਾਟਰ ਕ੍ਰੋਸਿੰਗ ਆ, ਜਦੋਂ ਮੈਂ ਪਿੱਛੇ ਬੰਦ ਕੀਤਾ ਸੀ ਫੋਨ ਤੋਂ ਜ਼ਿਆਦਾ ਹੀ। ਇਦਾਂ ਰੋਡ ਦੇ ਉੱਤੋਂ ਪਾਣੀ ਲੰਘਦਾ, ਦੇਖੋ।
ਬਹੁਤ ਧਿਆਨ ਨਾਲ ਜਿਹੜਾ ਬਾਈਕ ਚਲਾਉਣਾ ਪੈਂਦਾ ਵਾ। ਇਹ ਤਾਂ ਘੱਟ ਹੀ। ਤੇ ਉਹ ਸਾਹਮਣੇ ਦੇਖੋ ਯਾਰ, ਕਿਆ ਸੋਹਣਾ ਵਿਊ, ਇੱਥੋਂ ਹੀ ਇੰਨਾ ਸੋਹਣਾ ਲੱਗਣ ਡਿਆ। ਤੇ ਬਸ 3-4 ਘੰਟੇ ਦਾ ਸਫ਼ਰ ਤੈਅ ਕਰਕੇ ਤੇ ਬਸ ਅਸੀਂ ਪਹੁੰਚਣ ਵਾਲੇ ਆ। ਤੇ ਫੇਰ ਤੁਹਾਨੂੰ ਲਾਗੇ ਜਾ ਕੇ ਦੱਸਦਾ ਮੈਂ। ਵੀ ਪਹੁੰਚ ਚੁੱਕੇ ਆ Pangong Lake ਤੇ ਪਹੁੰਚੇ ਸਿਰਫ ਇਹਦੇ ਕਰਕੇ ਪਹੁੰਚੇ ਆ। ਤੇ ਤੁਹਾਨੂੰ ਮੈਂ ਦਿਖਾਣਾ ਹੁਣ ਵਿਊ। ਤੇ ਥੱਲੇ ਉਤਰਦੇ ਪਏ ਆ ਮੁੰਡੇ, ਆਹ ਚੈੱਕ ਕਰੋ। ਪਤਾ ਨਹੀਂ ਹੁਣ ਉਹ ਰਸਤਾ ਜਾਂ ਤੇ ਉਹ ਅੱਗੇ ਆ ਤੇ ਜਾਂ ਉਹ ਪਿੱਛੇ ਆ, ਮੈਨੂੰ ਸਮਝ ਨਹੀਂ ਆਉਂਦੀ। ਇੱਥੇ ਤੇ ਥੱਲੇ ਜਾਣ ਦਾ ਰਸਤਾ ਮੇਰੇ ਹਿਸਾਬ ਨਾਲ ਨਹੀਂ ਹੈਗਾ। ਤੇ ਚੈੱਕ ਕਰਦੇ ਆ ਜਗ੍ਹਾ ਜਗ੍ਹਾ ਤੇ, ਪਤਾ ਨਹੀਂ ਉਹ ਮੇਨ ਕਿਹੜੀ ਜਗ੍ਹਾ ਸੀ ਜਿੱਥੇ ਉਹ ਸਕੂਟਰ ਤੇ ਬੈਠਾ ਸੀ। ਤੇ ਪਹਾੜ ਤੁਸੀਂ ਚੈੱਕ ਕਰ ਸਕਦੇ ਹੋ ਆਸੇ ਪਾਸੇ। ਇੱਧਰਲੀ ਸਾਈਡੋਂ ਬਹੁਤ ਜ਼ਿਆਦਾ ਬੱਦਲ ਆਉਣ ਡਿਆ, ਮੈਂ ਤੇ ਬਹੁਤ ਜ਼ਿਆਦਾ ਪਰੇਸ਼ਾਨ ਹੋਇਆ ਵੀ ਜੇ ਜ਼ਿਆਦਾ ਕੰਮ ਖਰਾਬ ਹੋ ਗਿਆ ਤੇ ਮੁਸ਼ਕਲ ਹੋ ਜਾਣੀ। ਹਾਂ, ਉਹ ਉੱਧਰ ਉਤਰੇ ਹੋਏ ਆ। ਤੇ ਸਾਹਮਣੇ ਪਹਾੜ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨੇ ਹੀ ਸੋਹਣੇ ਪਹਾੜ ਆ। ਕਿਆ ਬਾਤ ਹੈ। ਆਲ is well ਵਾਲਾ ਜਿਹੜਾ ਗਾਣਾ ਸੀ, ਚਾਚੂ ਆਲ is well. ਆਹ ਦੇਖੋ, ਇੱਥੇ ਬੈਠੇ ਤੇ ਆਹ ਸਕੂਟਰ ਲਾਏ ਉਹਨਾਂ ਨੇ, ਬਹੁਤ ਜ਼ਿਆਦਾ ਲਾ ਦਿੱਤੇ ਤੇ ਉਦੋਂ ਤਾਂ ਇੱਕ ਸਕੂਟਰ ਸੀ ਜਾਂ ਪਤਾ ਨਹੀਂ ਉਸ ਟਾਈਮ ਦਾ ਸੀ। Jabtakhaijaan, jabtakhaijaan movie ਜਿਹੜੀ ਆ, ਉਹਦੀ ਵੀ ਸ਼ੂਟਿੰਗ ਇੱਥੇ ਹੋਈ। ਤੇ ਆਹ ਦੇਖੋ, ਉਹਦਾ ਵੀ ਲਿਖਿਆ ਜਬ ਤੱਕ ਹੈ ਜਾਨ। ਤੇ ਬਾਕੀ ਆਹ ਜਗ੍ਹਾ ਜਗ੍ਹਾ ਲਾਏ ਆ, ਬਹਿ ਕੇ ਫੋਟੋਆਂ ਖਿਚਾਓ, ਜੋ ਮਰਜ਼ੀ ਕਰੋ। ਆਹ ਦੇਖੋ, ਪਰ ਪਰਸਨ ਰੁਪੀਸ 50 ਪਰ ਪਰਸਨ। ਲੈ ਵੀ ਇਹਨਾਂ ਨੇ ਕਮਾਈ ਦਾ ਸਾਧਨ ਬਣਾ ਲਿਆ, ਜੇ ਕਿਸੇ ਨੇ ਫੋਟੋ ਖਿਚਾਣੀ ਆ। ਆਹ ਦੇਖੋ, ਆਲ is well Pangong Lake ਤੇ। ਤੇ ਇੱਧਰਲੀ ਸਾਈਡ ਆ Pangong Lake, ਅਸੀਂ ਫੋਟੋ ਕੀ ਕਰਨੀ ਹੈ ਖਿਚਾ ਕੇ। ਆ ਜੀ ਥੱਲੇ ਤੇ ਪਾਣੀ ਮੈਂ ਤੁਹਾਨੂੰ ਚੈੱਕ ਕਰਾਉਣਾ ਜਾ ਕੇ। ਭਾਈ ਸਾਹਿਬ, ਬਹੁਤ ਜ਼ਿਆਦਾ ਸੋਹਣਾ ਪਾਣੀ ਆ, ਬਹੁਤ ਜ਼ਿਆਦਾ ਸਾਫ਼ ਪਾਣੀ ਆ। ਤੇ ਟੂਰਿਸਟ ਲੋਕ ਆਏ ਹੋਏ ਆ। ਇੱਧਰ ਨੂੰ ਗਾਂਹ ਅੱਗੇ ਜਾਈ ਜਾਂਦੀ, ਜਾਈ ਜਾਂਦੀ, ਜਿੰਨਾ ਮਰਜ਼ੀ ਜ਼ੂਮ ਕਰ ਲਓ। ਆ ਇੱਧਰਲੀ ਸਾਈਡ ਬੱਦਲ ਬਹੁਤ ਜ਼ਿਆਦਾ ਹੋ ਜਾਂਦਾ। ਦੇਖੋ, ਆ ਇੱਧਰ ਬੱਦਲ ਵਾਲਾ ਬਰਫ ਵਾਲੇ ਪਹਾੜ ਵੀ ਹੈਗੇ ਆ, ਬੱਦਲ ਕਰਕੇ ਥੋੜ੍ਹਾ ਜਿਹਾ ਦਿਖਾਈ ਨਹੀਂ ਦੇਣ ਡਿਆ। ਤੇ ਇੱਧਰਲੀ ਸਾਈਡ ਅੱਗੇ ਚਾਈਨਾ ਵਾਲੇ ਪਹਾੜ ਪੈ ਜਾਂਦੇ ਆ, ਇਹ ਵਾਲੀ ਸਾਈਡ। ਬਾਰਿਸ਼ ਦੀ ਕਿਣਮਿਣ ਥੋੜ੍ਹੀ ਥੋੜ੍ਹੀ ਸ਼ੁਰੂ ਹੋ ਗਈ ਆ ਤੇ ਥੋੜ੍ਹਾ ਜਿਹਾ ਹੁਣ ਗੁੱਡ ਫੀਲ ਹੋਇਆ। ਉਹ ਜਿਹੜਾ ਕਵਰ ਕੀਤੇ ਦਾ ਸੀ ਤੇ ਪੱਗ ਨੂੰ ਉਹ ਲਾਇਆ ਵਾ ਤੇ ਬਿਲਕੁਲ ਮੇਰੇ ਸਾਹਮਣੇ ਆ, ਜਿਹੜਾ ਕਦੀ ਸੋਚਿਆ ਨਹੀਂ ਸੀ ਯਾਰ ਸੱਚੀ ਵੀ ਇਹੋ ਜਿਹੀ ਜਗ੍ਹਾ ਦੇ ਉੱਤੇ ਵੀ ਪਹੁੰਚਾਂਗੇ। ਤੇ ਪਾਣੀ ਜਿਹੜਾ ਉਹ ਮੈਂ ਤੁਹਾਨੂੰ ਦਿਖਾਣਾ, ਤਕਰੀਬਨ 200-250 ਕਿਲੋਮੀਟਰ ਦੇ ਏਰੀਏ ਦੇ ਵਿੱਚ ਇਹ ਫੈਲੀ ਹੋਈ ਹੈ Pangong Lake. ਤੇ ਆਹ ਪਾਣੀ ਚੈੱਕ ਕਰੋ ਤੁਸੀਂ, ਬਿਲਕੁਲ ਮੇਰੇ ਸਾਹਮਣੇ। ਓਹੋ।
ਦੇਖੋ ਪਾਣੀ। ਕਿਆ ਸੋਹਣਾ ਵਿਊ ਆ ਯਾਰ, ਕਿਆ ਸੋਹਣਾ ਵਿਊ ਆ। ਨਹੀਂ ਰੀਸ। ਤੇ ਉਹ ਉਧਰ ਦੂਰ ਤੱਕ ਵੀ ਜਿਹੜੀ ਆ ਉਹ ਫੋਟੋਆਂ ਖਿੱਚਣ ਗਏ ਆ। ਤੇ ਇੱਥੋਂ ਸ਼ੁਰੂ ਹੁੰਦੀ ਆ, ਇੱਧਰੋਂ ਸ਼ੁਰੂ ਹੁੰਦੀ ਆ ਤੇ ਇੱਧਰਲੀ ਸਾਈਡ ਤੋਂ ਲਾ ਕੇ ਫਿਰ ਤਕਰੀਬਨ ਸਾਰਾ ਹੀ ਇੱਧਰ ਨੂੰ ਜਾਂਦੇ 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 ਇੱਧਰਲੀ ਸਾਈਡ ਫਿਰ ਚਾਈਨਾ ਆ ਜਾਂਦਾ, ਚਾਈਨਾ ਵਾਲੇ ਪਹਾੜ ਆ ਜਾਂਦੇ ਆ। ਆਹ ਦੇਖੋ, ਜਿੰਨਾ ਮਰਜ਼ੀ ਜ਼ੂਮ ਕਰ ਲਓ, ਜਿੰਨਾ ਮਰਜ਼ੀ ਜ਼ੂਮ ਕਰ ਲਓ, ਇਹ ਤਕਰੀਬਨ 60-70 ਕਿਲੋਮੀਟਰ ਦਾ ਏਰੀਆ ਤੇ ਜਿਹੜਾ ਹੈਗਾ ਉਹ ਮੇਰੇ ਹਿਸਾਬ ਨਾਲ ਚੱਲਦੀ ਆ। ਇਹ ਸੜਕ ਜਿਹੜਾ ਰੋਡ ਜਾਂਦਾ ਏ ਇਹਦੇ ਨਾਲ ਨਾਲ ਹੀ, ਉਸ ਤੋਂ ਬਾਅਦ ਚ ਫਿਰ ਇਹ ਚਾਈਨਾ ਦੇ ਵਿੱਚ ਰਲ ਜਾਂਦੀ ਹੈ ਜਾ ਕੇ। ਤੇ ਹਵਾ ਬਹੁਤ ਜ਼ਿਆਦਾ ਚੱਲਦੀ ਹੈ ਤੇ ਬਾਰਿਸ਼ ਵੀ ਥੋੜ੍ਹੀ ਥੋੜ੍ਹੀ ਸ਼ੁਰੂ ਹੋ ਗਈ ਹੈ। ਇੰਨਾ ਸੋਹਣਾ ਪਾਣੀ ਆ, ਖੁਦ ਦੇਖ ਸਕਦੇ ਹੋ ਤੁਸੀਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਦੂਰ ਦੂਰ ਤੱਕ ਨੀਲਾ ਪਾਣੀ ਹੈ, ਬਿਲਕੁਲ ਸਾਫ਼। 200 ਕਿਲੋਮੀਟਰ ਦਾ ਏਰੀਆ ਘੱਟੋ ਘੱਟ ਜਿਹੜਾ ਹੈਗਾ, 200-250 ਕਿਲੋਮੀਟਰ ਦਾ ਏਰੀਆ ਜਿਹੜਾ, ਉਸ ਏਰੀਏ ਦੇ ਵਿੱਚ ਇਹ ਫੈਲੀ ਹੋਈ ਹੈ। ਸਾਰਾ ਹੀ ਪਾਣੀ ਜਿਹੜਾ ਇੰਨਾ ਸਾਫ਼ ਹੋਵੇ ਤੇ ਹੈਰਾਨੀ ਦੀ ਗੱਲ। ਵੇਖੋ, ਇੱਕ ਇੱਕ ਚੀਜ਼ ਲੱਭ ਰਹੀ ਹੈ ਵਿੱਚੋਂ। ਇਹ ਦੇਖੋ, ਕਿਆ ਬਾਤ ਹੈ, ਕਰੋ ਚੈੱਕ। ਖੁਦ ਦੇਖ ਸਕਦੇ ਹੋ ਤੁਸੀਂ ਕਿ ਕਿੰਨਾ ਜ਼ਿਆਦਾ ਕਲੀਅਰ ਪਾਣੀ ਹੈ ਇਹ। ਉਹ ਦੇਖੋ। ਤੇ ਪੀਨੇ ਆ, ਪੀਣਾ ਵੀ ਬਣਦਾ ਵਾ ਪਾਣੀ ਇਹ, ਜਿੰਨਾ ਜ਼ਿਆਦਾ ਇਹ ਪਾਣੀ ਕਲੀਅਰ ਆ। ਬਾਕੀ ਪਾਣੀ ਦੀ ਆਵਾਜ਼ ਸੁਣੋ। ਬਾਕੀ ਜਿਹੜਾ ਵੀ ਲੇਹ ਆਂਦਾ ਵਾ, Pangong Lake ਜ਼ਰੂਰ ਵੇਖਣ ਆਇਓ, ਬਹੁਤ ਸੋਹਣੀ ਆ। ਖੁਦ ਤੁਸੀਂ ਚੈੱਕ ਕਰ ਸਕਦੇ ਹੋ, ਇੰਨਾ ਜ਼ਿਆਦਾ ਸਾਫ਼ ਪਾਣੀ ਮੈਂ ਤਾਂ ਪਰਸਨਲੀ ਜ਼ਿੰਦਗੀ 'ਚ ਨਹੀਂ ਕਦੀ ਵੇਖਿਆ। ਮੈਂ ਤਾਂ ਪਰਸਨਲੀ ਇੰਨਾ ਜ਼ਿਆਦਾ ਸਾਫ਼ ਪਾਣੀ ਜ਼ਿੰਦਗੀ 'ਚ ਕਦੀ ਦੇਖਿਆ ਨਹੀਂ। ਪਹਿਲੀ ਵਾਰੀ ਮੈਂ ਇੱਕ ਦੋ ਲੇਕਸ ਮੈਂ ਹੋਰ ਵੀ ਵੇਖੀਆਂ, ਪਰ ਇੰਨਾ ਜ਼ਿਆਦਾ ਸਾਫ਼ ਪਾਣੀ ਕਦੀ ਜ਼ਿੰਦਗੀ ਦੇ ਵਿੱਚ ਮੈਂ ਦੇਖਿਆ ਨਹੀਂ, ਜਿੰਨਾ ਜ਼ਿਆਦਾ ਸਾਫ਼ ਪਾਣੀ ਇਹਦਾ ਵਾ। ਤੇ ਇੱਧਰਲੀ ਸਾਈਡ ਵੀ ਥੋੜ੍ਹਾ ਜਿਹਾ ਹੈਗਾ, ਪਰ ਉਹ ਇੰਨਾ ਜ਼ਿਆਦਾ ਸਾਫ਼ ਨਹੀਂ ਲੱਗ ਰਿਹਾ ਜਿੰਨਾ ਸਾਫ਼ ਇਹ ਪਾਣੀ ਆ। ਆਹ ਦੇਖੋ, ਕਿਆ ਬਾਤ। ਤੇ ਜਿੰਨਾ ਮਰਜ਼ੀ ਤੁਸੀਂ ਨਾਲ ਚੱਲ ਕੇ ਚੱਲ ਜਾਓ, ਤੁਹਾਨੂੰ ਲੇਕ ਹੀ ਲੇਕ ਲੱਭਣੀ, ਇੱਥੇ ਕੱਖ ਨਹੀਂ, ਜਾਂ ਸਿਰਫ ਆਸੇ-ਪਾਸੇ ਪਹਾੜ ਤੇ ਆਸੇ-ਪਾਸੇ ਇਹ ਸੁੰਦਰ ਨਜ਼ਾਰਾ ਜਿਹੜਾ ਤੁਸੀਂ ਦੇਖਣ ਡਏ ਹੋ। ਤੇ ਉਹ ਦੇਖੋ ਬੋਟਿੰਗ ਕਰਨ ਡਏ ਤੇ।
ਬੋਟਿੰਗ ਵੀ ਕਰਨ ਦੇ ਆ। ਤੇ ਜੇ ਲਾਗੇ ਆਂਦਾ ਤੇ ਮੈਂ ਉਹ ਵੀ ਤੁਹਾਨੂੰ ਵਿਊ ਦੱਸਦਾ। ਕਿਆ ਬਾਤ ਆ ਬਈ, ਖੁਦ ਚੈੱਕ ਕਰੋ ਤੁਸੀਂ। ਕਿਆ ਬਾਤ ਹੈ! ਕਿਆ ਸੋਹਣਾ ਵਿਊ ਆ ਯਾਰ, ਕਿੰਨਾ ਸੋਹਣਾ ਪਾਣੀ ਉਹ ਕਰਨ ਡਿਆ ਸੀ। ਲੋ ਵੀ, ਪਾਣੀ ਭਰ ਲਿਆ ਅਸੀਂ ਬੋਤਲ 'ਚ, ਚੈੱਕ ਕਰੋ। ਤੇ ਪਾਣੀ ਇੰਨਾ ਸਵਾਦ ਆ ਨਾ, ਖਾਰਾ ਮਿੱਠਾ ਪਾਣੀ ਹੈ, ਖਾਰਾ ਮਿੱਠਾ। ਤੇ ਲੈ ਕੇ ਜਾਂਦੇ ਹਾਂ ਘਰ, ਘਰਦਿਆਂ ਨੂੰ ਦੱਸਾਂਗੇ ਵੀ ਪੀਓ ਪਾਣੀ ਤੇ ਵੇਖੋ ਕਿੰਨਾ ਸਵਾਦ ਆ ਜੀ। ਕਿਆ ਬਾਤ ਆ! ਨਹੀਂ ਚੀਜ਼ਾਂ ਇਹੋ ਜਿਹੀਆਂ ਕਦੀ ਜ਼ਿੰਦਗੀ 'ਚ ਵੇਖੀਆਂ ਭਾਈ। ਬਹੁਤ ਸੋਹਣਾ ਏਰੀਆ। ਤੇ ਉਹ ਜਿਹੜੀ ਬੋਟ ਗਈ ਸੀ, ਮੈਨੂੰ ਇਹੀ ਟੂਰਿਸਟ ਵਾਸਤੇ, ਟੂਰਿਸਟ ਵਾਸਤੇ ਨਹੀਂ ਸੀ ਉਹ, ਉਹ ਆਰਮੀ ਦੀ ਬੋਟ ਸੀ। ਤੇ ਇੱਧਰਲੀ ਸਾਈਡ ਚੱਲ ਗਈ ਆ। ਮੌਸਮ ਥੋੜ੍ਹਾ ਜਿਹਾ ਕਲੀਅਰ ਹੋ ਗਿਆ। ਦੇਖੋ, ਪਰ ਜਿਹੜੇ ਪਹਾੜ ਆ ਬਰਫਾਂ ਵਾਲੇ, ਉਹ ਲੱਭਣ ਲੱਗ ਪਏ ਆ। ਤੇ ਹੁਣ ਜਾਂਦੇ ਹਾਂ ਅਸੀਂ ਵਾਪਸ। ਵਾਪਸ ਜਾਂਦੇ ਜਾਂਦੇ ਵੀ ਕਲਿੱਪਾਂ ਮੈਂ ਲਾਵਾਂਗਾ, ਜੇ ਤੇ ਕੋਈ ਵਧੀਆ ਜਿਹਾ ਵਿਊ ਹੋਊਗਾ। ਦੇਖੋ, ਬੱਦਲ ਜਿਹੜਾ ਇੱਧਰਲੀ ਸਾਈਡ ਜਾਣ ਡਿਆ, ਉੱਡ ਗਏ। ਤੇ ਫਾਈਨਲੀ ਮੈਂ ਹੈਗਾ Pangong Lake, ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ। ਇਹ ਦੁਨੀਆ ਦੀ ਸਭ ਤੋਂ ਵੱਡੀ, ਸਭ ਤੋਂ ਉੱਚੀ, 200 ਕਿਲੋਮੀਟਰ ਦੇ ਏਰੀਆ 'ਚ ਫੈਲੀ ਹੋਈ ਹੈ। 30% ਦਾ ਏਰੀਆ ਇੰਡੀਆ ਦੇ ਵਿੱਚ ਤੇ 70% ਦਾ ਏਰੀਆ ਇਹਦਾ ਚਾਈਨਾ ਦੇ ਵਿੱਚ ਆ। ਤੇ ladakh 'ਚ ਇਹ ਪਾਈ ਜਾਂਦੀ ਆ। ਪਾਣੀ ਇੱਥੋਂ ਦਾ ਮੈਂ ਪੀ ਕੇ ਵੇਖਿਆ, ਨਾਲ ਮੈਂ ਕੈਰੀ ਕਰ ਰਿਹਾ, ਇੰਨਾ ਮਿੱਠਾ ਪਾਣੀ ਆ, ਮਿੱਠਾ ਵੀ ਤੇ ਨਮਕੀਨ ਵੀ ਮਿਕਸ। ਤੇ ਘਰਦਿਆਂ ਵਾਸਤੇ ਮੈਂ ਬੋਤਲ 'ਚ ਪਾ ਲਿਆ, ਮੈਂ ਘਰਦਿਆਂ ਵਾਸਤੇ ਲੈ ਕੇ ਜਾਵਾਂਗਾ। ਬਹੁਤ ਸੋਹਣਾ ਵਿਊ ਆ ਇੱਥੋਂ ਦਾ ਤੇ ਕਦੀ ਸੋਚਿਆ ਨਹੀਂ ਵੀ ਇੱਥੋਂ ਤੱਕ ਪਹੁੰਚਾਂਗੇ, ਅੱਜ ਆਏ ਆ। ਬਹੁਤ ਸੋਹਣਾ ਫੀਲ ਮਹਿਸੂਸ ਹੋਣ ਡਿਆ, ਵਧੀਆ ਲੱਗਣ ਡਿਆ। ਤੇ ਤੁਸੀਂ ਵੀ ਜੇ ਆਉਂਦੇ ਹੋ ladakh ਦੇ ਵਿੱਚ ਤੇ ਮੈਂ ਪਰਸਨਲ ਕਹਾਂਗਾ ਤੁਹਾਨੂੰ ਕਿ ਤੁਸੀਂ Pangong Lake ਇੱਕ ਵਾਰੀ ਹੋ ਕੇ ਆਓ। ਬਹੁਤ ਸੋਹਣਾ ਇੱਥੋਂ ਦਾ ਏਰੀਆ, ਬਹੁਤ ਸੋਹਣਾ ਇੱਥੋਂ ਦਾ ਪਾਣੀ ਆ। ਤੇ ਕਲਿੱਪਸ ਤੁਸੀਂ ਵਲੌਗ ਦੇ ਵਿੱਚ ਵੇਖ ਹੀ ਲਈਆਂ ਹੋਣੀਆਂ ਜਿਹੜੀਆਂ ਮੈਂ ਪਾਈਆਂ ਵਾ। ਤੇ ਆਓ, ਐਕਸਪਲੋਰ ਕਰੋ ladakh ਨੂੰ ਤੇ ਥੋੜ੍ਹੇ ਜਿਹੇ ਦਿਨ ladakh ਦੇ ਵਿੱਚ ਗੁਜ਼ਾਰੋ।